ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਜੈਡ ਪਲਾਂਟ ਤੋਂ ਬੋਲ ਬਣਾਈ ਦਿਖਾਉਣੇ ਆ। ਦੇਖੋ, ਇਹ ਵੀ ਅਸੀਂ ਕਟਿੰਗ ਹੀ ਲਾਈ ਸੀਗੀ ਤੇ ਜਿਹੜਾ ਥੱਲੇ ਵੀ ਗਮਲਾ ਹੈ ਤੇ ਇਹ ਵੀ ਫਲੈਨ ਵਾਲੀ ਬੋਤਲ ਹੁੰਦੀ ਹੈ ਪੰਜ ਲੀਟਰ ਵਾਲੀ, ਉਹਦਾ ਢੱਕਣ ਵਾਲਾ ਹਿੱਸਾ ਹੈ। ਥੱਲੇ ਅਸੀਂ ਹੋਰ ਦੇ ਵਿੱਚ ਇਹ ਫਿੱਟ ਕੀਤਾ ਹੋਇਆ। ਦੇਖੋ, ਇਹ ਢੱਕਣ ਵਾਲਾ ਅੱਧਾ ਵੱਢ ਕੇ ਅੱਧੇ 'ਚ ਆਪਾਂ ਹੋਰ ਪਲਾਂਟ ਲਾਇਆ, ਉਹ ਵੀ ਜੈਡ ਪਲਾਂਟ ਦਾ ਹੀ ਲਾਇਆ, ਜੈਡ ਦਾ ਹੀ ਲਾਇਆ। ਅਤੇ ਇਹ ਆਪਾਂ ਨਾ ਬੋਲ ਬਣਾਈ ਹੈ। ਦੇਖੋ, ਇਹ ਵੀ ਆਪਾਂ ਜੂਨ 'ਚ ਕਟਿੰਗ ਲਾਈ ਸੀਗੀ, ਇਹ ਆਪਾਂ ਜੂਨ ਦੇ ਮਹੀਨੇ ਅਖੀਰ 'ਚ ਜੂਨ ਦੇ ਲਾਈ ਸੀ। ਦੇਖੋ, ਤੁਹਾਨੂੰ ਦਿਖਾਉਂਦੇ ਆ ਸਾਰਿਆਂ ਤੋਂ ਸਾਰੇ ਪਾਸੇ ਵੀ ਇਹਦੇ ਵਿੱਚੋਂ ਬੋਲ ਦਿਸਣੋਂ ਹਟ ਗਈ। ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੇ, ਕਿਤੇ ਨਹੀਂ ਦਿਸਦੀ ਬੋਲ। ਇੱਥੋਂ ਹੀ ਤੁਹਾਨੂੰ ਦਿਖਾਉਣੇ ਬੋਲ। ਦੇਖੋ, ਅਸੀਂ ਪੀਲੇ ਰੰਗ ਦੀ ਬੋਲ ਆ, ਦੇਖੋ ਉਹ ਪੀਲੇ ਰੰਗ ਦੀ ਬੋਲ ਪਾਈ ਹੋਈ ਹੈ ਵਿੱਚ। ਅਤੇ ਇਹ ਵੀ ਅਸੀਂ ਇਹ ਪਾਸੇ ਕਰ ਰਹੇ ਹਾਂ ਤਾਂ ਕਿਤੋਂ ਨਹੀਂ ਦਿਖਦੀ। ਦੇਖੋ, ਚਾਰ ਚਫੇਰੇ ਤੁਹਾਨੂੰ ਦਿਖਾਉਣੇ, ਪੂਰੀ ਇਹ ਬਣ ਗਈ। ਹੁਣ ਇਹ ਜਿਹੜਾ ਅਸੀਂ ਇਹਦੇ ਉੱਤੇ ਕਰੀਏ, ਇਹ ਹੁਣ ਧਾਗਾ ਲੁਕ ਜੂਗਾ ਜਦੋਂ ਹੋਰ ਫੁੱਟੂਗੀ। ਇਹਦੇ ਆਪਾਂ ਆਹ ਮੂਹਰੋਂ ਕੱਟ ਦਿੰਦੇ ਹਾਂ। ਦੇਖੋ, ਇਹ ਚੀਜ਼ ਇਹ ਚੀਜ਼ ਮੂਹਰੋਂ ਕੱਟ ਦਿੰਦੇ ਹਾਂ, ਇੱਥੋਂ ਦੋ ਨਿਕਲੇ ਹੁੰਦੇ ਆ ਫਿਰ। ਦੇਖੋ, ਆਹ ਵਾਲੀਆਂ ਇਹਨੂੰ ਐਂ ਕੱਟ ਦਿੰਦੇ ਹਾਂ, ਇਹ 'ਚੋਂ ਦੋ ਡਾਹਣੀਆਂ ਨਿਕਲਣਗੀਆਂ। ਸਾਰੇ ਆਪਾਂ ਹੀ ਕਰਦੇ ਹਾਂ, ਇਹ ਤਾਂ ਹੀ ਭਰ ਗਈ। ਆਪਾਂ ਨਾ ਇਹਦੀ ਐਂ ਕਟਿੰਗ ਕਰੀ ਜਾਣੀ ਆ ਬਸ ਇੱਥੋਂ ਐਂ ਮੂਹਰੋਂ ਜਿਹੜੇ ਦੋ ਪੱਤੇ ਹੁੰਦੇ, ਇੱਥੋਂ ਦੋ ਡਾਹਣੀਆਂ ਨਿਕਲਣਗੀਆਂ। ਪਹਿਲਾਂ ਆਪਾਂ ਕਰੀ ਸੀ, ਇੱਥੋਂ ਵੀ ਦੋ ਨਿਕਲਣਗੀਆਂ, ਹੁਣ ਇਹ ਤੋਂ ਦੋ ਦੋ ਨਿਕਲਣਗੀਆਂ ਇਹਨਾਂ ਚੋਂ। ਇਹਦੀ ਵੀ ਮੈਂ ਕਰੀ ਹੋਈ ਹੈ ਕਟਿੰਗ। ਇਹਨੂੰ ਤਾਂ ਥੋੜ੍ਹੀ ਜਿਹੀ ਉਹ ਪੈਂਦੀ ਚਿੱਟੀ ਜਿਹੀ ਮਿੰਨੀ ਬੱਗ ਜੀ, ਉਹਦਾ ਧਿਆਨ ਰੱਖੇ। ਅਤੇ ਬਹੁਤ ਹੀ ਵਧੀਆ ਚੱਲੀ ਹੈ ਅਤੇ ਮਿੱਟੀ ਦੇ ਵਿੱਚ ਹੀ ਲਾਈ ਹੋਈ ਆ ਅਸੀਂ ਵੀ, ਇਹ ਰੇਹ ਵਾਲੀ ਮਿੱਟੀ ਜਿਵੇਂ ਰੂੜੀ ਰਲੀ ਸੀਗੀ ਮਿੱਟੀ ਦੇ ਵਿੱਚ ਅਤੇ ਉਹ ਹੀ ਲਾਈ ਹੈ। ਅਤੇ ਬਸ ਆਪਾਂ ਸਬਜ਼ੀਆਂ ਧੋ ਕੇ ਅਤੇ ਉਹ ਪਾਣੀ ਪਾ ਦਿੰਦੇ ਹਾਂ ਇਹਦੇ ਵਿੱਚ, ਬਣ ਕੇ ਤਿਆਰ ਹੈ। ਹੁਣ ਇਹ ਹੋਰ ਵੀ ਬਣ ਜੂਗੀ ਅਤੇ ਫਿਰ ਇਹ ਜਦੋਂ ਹੋਰ ਫੁੱਟੇਗੀ ਅਤੇ ਧਾਗਾ ਸਾਰਾ ਲੁਕ ਜੂਗਾ ਉੱਤੇ ਆਪਾਂ ਧਾਗਾ ਬਣਿਆ ਜਿਹੜਾ। ਅਤੇ ਇਹਦੀ ਨਾ ਅਸੀਂ ਜੂਨ ਦੇ ਮਹੀਨੇ ਵਿੱਚ ਕਟਿੰਗ ਲਾਈ ਸੀ ਚਾਰ ਚਫੇਰੇ, ਦੇਖੋ ਐਂ ਵੀ ਛੱਡ ਛੱਡ ਕੇ। ਹੁਣ ਤੁਹਾਨੂੰ ਦਿਖਣੀ ਨਹੀਂ ਇੱਥੋਂ। ਆਹ ਦੇਖੋ, ਥੱਲੇ ਕਟਿੰਗ ਲਾ ਕੇ ਜਦੋਂ ਕਟਿੰਗ ਏਡੀ ਏਡੀ ਹੋ ਗਈ ਸੀਗੀ ਵੀ ਏਡੀ ਏਡੀ ਕੁ ਹੋ ਗਈ ਸੀ ਕਟਿੰਗ, ਅਤੇ ਉਦੋਂ ਅਸੀਂ ਇਹਦੇ ਵਿੱਚ ਬੋਲ ਦੇ ਤੀ।
ਅਤੇ ਉਹ ਬੋਲ ਦੇ ਉੱਤੇ ਕਟਿੰਗ ਦੇ ਲਾ ਕੇ ਅਤੇ ਧਾਗਾ ਵਲੇਟਤਾ ਸੀਗਾ, ਫਿਰ ਅਸੀਂ ਛੱਡਤੀ। ਇਹਦੇ ਹੁਣ ਦੋ ਦਿਨ ਹੋ ਗਏ, ਕੱਲ੍ਹ ਇਕੱਤੀ ਅਗਸਤ ਨੂੰ ਦੁਬਾਰਾ ਇਹਦੀ ਇਹ ਧਾਗਾ ਲਪੇਟਿਆ ਇਹਨੂੰ, ਅਤੇ ਉਹ ਤੋਂ ਪਹਿਲਾਂ ਬੋਲ ਦੀਂਹਦੀ ਸੀ, ਹੁਣ ਬੋਲ ਨਹੀਂ ਦੀਂਹਦੀ ਦੇਖੋ। ਅਤੇ ਇਹ ਹੁਣ ਜਦੋਂ ਵੀ ਆ ਆਪਾਂ ਮੂਹਰੋਂ ਆਏ ਪੱਤੇ ਤੋੜਤੇ ਅਤੇ ਇੱਥੋਂ ਦੋ ਦੋ ਨਿਕਲਣਗੀਆਂ ਅਤੇ ਫਿਰ ਇਹ ਹੋਰ ਹੋ ਜਾਊਗਾ ਸੰਘਣਾ ਅਤੇ ਬਣ ਕੇ ਤਿਆਰ ਹੋ ਜਾਊਗਾ। ਫਿਰ ਤੁਹਾਨੂੰ ਦਿਖਾਵਾਂਗੇ ਇਹ ਜਦੋਂ ਇਹ ਬਣ ਕੇ ਤਿਆਰ ਹੋਊਗਾ। ਤੁਸੀਂ ਵੀ ਇਹ ਐਂ ਲਾ ਸਕਦੇ ਹੋ। ਅਸੀਂ ਇਹ ਪਲਾਟ ਲਿਆ ਨਹੀਂ ਗਾ, ਵੀ ਨਰਸਰੀ 'ਚੋਂ ਨਹੀਂ ਲਿਆ, ਕਿਸੇ ਦੇ ਘਰੋਂ ਕਟਿੰਗ ਲਾ ਕੇ ਹੀ ਲਾਏ ਸੀਗੇ, ਅਤੇ ਉਸੇ ਦੀ ਕਟਿੰਗ ਅਸੀਂ ਜਿਹੜਾ ਥੱਲੇ ਬਣਾਈ ਹੈ ਟਪਿਆਰੀ, ਅਤੇ ਉਹਦੀ ਕਟਿੰਗ ਹੀ ਅਸੀਂ ਲਾਈ ਸੀਗੀ। ਕੱਲ੍ਹ ਕਬੂਤਰ ਵਾਲੀ ਵੀਡੀਓ ਪਾਈ, ਉਹ ਵੀ ਕਟਿੰਗ ਤੋਂ ਉਸੇ ਦੀ ਤੋਂ। ਜਦੋਂ ਵੀ ਅਸੀਂ ਕਟਿੰਗ ਕਰਦੇ ਹਾਂ, ਉਹਨੂੰ ਵੀ ਇੰਨੀ ਕਟਿੰਗ ਵੀ ਤੁਸੀਂ ਤੋੜ ਕੇ ਦੱਬਦੇ ਹੋ, ਉਹ ਵੀ ਐਡੀ ਐਡੀ ਬਣ ਜਾਂਦੀ ਹੈ। ਅਤੇ ਇਹਦੇ ਵਿੱਚ ਕੋਈ ਅਸੀਂ ਹੋਰ ਕੁਛ ਨਹੀਂ ਪਾਇਆ, ਬਸ ਇਕੱਲੀ ਕਟਿੰਗ ਆਹ ਮਿੱਟੀ 'ਚ ਲੱਗਿਆ ਹੋਇਆ। ਅਤੇ ਇਹ 'ਚ ਅਸੀਂ ਸਬਜ਼ੀਆਂ ਧੋ ਕੇ ਵੀ ਸਬਜ਼ੀ ਕੱਟ ਕੇ ਉਹਨੂੰ ਪਾਣੀ 'ਚ ਭਿਉਂ ਕੇ ਰੱਖ ਦਿੰਦੇ ਹਾਂ, ਉਹ ਧੋ ਕੇ ਅਤੇ ਉਹ ਪਾਣੀ ਸਾਰੇ ਪੌਦਿਆਂ 'ਚ ਪਾਉਂਦੇ ਹਾਂ। ਦਾਲ ਧਰਦੇ ਹਾਂ, ਦਾਲ ਮੂੰਗੀ ਦੀ ਉਹ ਧੋ ਕੇ, ਕੋਈ ਵੀ ਦਾਲ ਸੁੱਕੀ ਹੋਵੇ ਉਹ ਧੋ ਕੇ ਵੀ ਇਹਨਾਂ 'ਚ ਪਾਉਂਦੇ ਹਾਂ। ਬਣ ਕੇ ਤਿਆਰ। ਤੁਸੀਂ ਵੀ ਬਣਾ ਸਕਦੇ ਹੋ, ਬਹੁਤ ਸੋਹਣਾ ਲੱਗਦਾ ਇਹ ਬਣਿਆ। ਅਤੇ ਜਦੋਂ ਇਹ ਧਾਗਾ ਦਿਸਣੋਂ ਹਟ ਗਿਆ ਉਦੋਂ ਉਦੋਂ ਵੀ ਸੋਹਣਾ ਲੱਗੂਗਾ, ਜਦੋਂ ਹੋਰ ਡਬਲ ਹੋ ਗਿਆ। ਅਤੇ ਫਿਰ ਅਸੀਂ ਇੱਥੇ ਜਿਹੜੀ ਇੱਧਰੋਂ ਕਟਿੰਗ ਵਧੂ ਚੱਲੂਗੀ, ਉਹਨੂੰ ਉੱਪਰ ਇੱਕ ਬੋਲ ਹੋਰ ਦੇਵਾਂਗੇ। ਇਹਨੂੰ ਕਟਿੰਗ ਨੂੰ ਚੱਲਣ ਦੇ, ਉਹ ਰੱਖ ਲਾਂਗੇ ਅਸੀਂ, ਉਹਨੂੰ ਕਟਾਈ ਨਹੀਂ ਕਰਦੇ, ਇਹਦੇ ਉੱਤੇ ਇੱਕ ਹੋਰ ਬਣਾਵਾਂਗੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਚਲੋ ਜੀ, ਅਗਲੀ ਚੈਨ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।